ਕੈਨੇਡਾ ਦੀ ਇਕਨੋਮੀ ਹੈ, ਉਹ ਹੈਗੀ ਆ ਇਮੀਗ੍ਰੈਂਟ ਬੇਸਡ। ਸੋ ਕਹਿਣ ਦਾ ਮਤਲਬ ਇਹ ਹੈ ਕਿ ਜਿੰਨੇ ਜ਼ਿਆਦਾ ਨਿਊ ਕਮਰਸ ਕੈਨੇਡਾ ਦੇ ਅੰਦਰ ਆਉਂਦੇ ਆ, ਉੱਦਾਂ ਹੀ ਕੈਨੇਡਾ ਦੀ ਜਿਹੜੀ ਇਕਨੋਮੀ ਜਿਹੜੀ ਆ ਗਰੋ ਕਰਦੀ ਹੈਗੀ ਆ। ਇੰਟਰਨੈਸ਼ਨਲ ਸਟੂਡੈਂਟਸ ਦੇ ਉੱਤੇ ਜਿਹੜੀ ਰੋਕ ਲੱਗੀ ਹੈਗੀ ਆ, ਉਹਦਾ ਨੁਕਸਾਨ ਆਲਰੇਡੀ ਹੋਣਾ ਸ਼ੁਰੂ ਹੋ ਚੁੱਕਾ ਹੈਗਾ। ਸੋ ਖਬਰ ਆਈ ਸੀਗੀ ਕਿ ਜਿਹੜੀ ਬਰੈਂਪਟਨ ਟਰਾਂਜ਼ਿਟ ਹੈ, ਜਿਹੜੀਆਂ ਆਪਣਾ ਬੱਸ ਸਰਵਿਸ ਪ੍ਰੋਵਾਈਡ ਕਰਦੀਆਂ ਹੈ ਬਰੈਂਪਟਨ, ਮਿਸੀਸਾਗਾ, ਟੋਰਾਂਟੋ ਏਰੀਆ ਦੇ ਅੰਦਰ, ਉਹਨਾਂ ਨੂੰ 26 ਮਿਲੀਅਨ ਡਾਲਰ ਦਾ ਰੈਵਨਿਊ ਦੇ ਅੰਦਰ ਘਾਟਾ ਪਿਆ। ਸੋ 26 ਮਿਲੀਅਨ ਡਾਲਰ ਦਾ ਘਾਟਾ ਮਤਲਬ ਵੀ ਜਿਹੜੀ ਉਹਨਾਂ ਦੀ ਬੱਸਾਂ ਦੇ ਅੰਦਰ ਆਉਣ ਜਾਣ ਵਾਲੇ, ਸਫ਼ਰ ਕਰਨ ਵਾਲੇ ਜਿਹੜੀ ਜਨਤਾ ਸੀਗੀ, ਉਹ ਘਟ ਗਈ ਕਾਫੀ ਜ਼ਿਆਦਾ। ਬੱਸ ਅੱਡੇ ਖਾਲੀ ਪਏ ਆ ਇੱਥੇ ਸਾਰੇ, ਠੀਕ ਹੈ। ਤੇ ਜਿੱਥੇ ਦੇਖੋ ਬੱਸਾਂ ਜਿਹੜੀਆਂ ਹੈਗੀਆਂ ਉਹ ਖਾਲੀ ਜਾ ਰਹੀਆਂ ਪਈਆਂ। ਮੈਂ ਹੁਣ ਦੇਖ ਰਿਹਾ ਬੱਸ ਗਈ ਲੰਘ ਕੇ ਮੇਰੇ ਕੋਲੋਂ ਵੀ ਖਾਲੀ ਜਾ ਰਹੀ ਆ। ਤੇ ਜਿੰਨੇ ਵੀ ਇੰਟਰਨੈਸ਼ਨਲ ਸਟੂਡੈਂਟ ਹੈ, ਜ਼ਿਆਦਾਤਰ 90% ਜਿਹੜੇ ਆ ਉਹ ਬੱਸਾਂ ਦੇ ਅੰਦਰ ਟਰੈਵਲ ਕਰਦੇ ਆ। ਤੇ ਉਹਦਾ ਨੁਕਸਾਨ ਜਿਹੜਾ ਹੁਣ ਬਰੈਂਪਟਨ ਜਿਹੜੀ ਬੱਸ ਜਿਹੜੀ ਟਰਾਂਜ਼ਿਟ ਹੈਗੀ ਆ ਉਹਨੂੰ ਹੋਇਆ, 26 ਮਿਲੀਅਨ ਡਾਲਰ ਦਾ ਨੁਕਸਾਨ ਉਹਨੂੰ ਹੋ ਗਿਆ। 2025 ਦੇ ਅੰਦਰ ਘਟ ਗਿਆ, ਅਗਲੇ ਸਾਲ ਹੋਰ ਵੀ ਘਟ ਜਾਣਾ। ਇੰਟਰਨੈਸ਼ਨਲ ਸਟੂਡੈਂਟਸ ਜਿਹੜੇ ਕਿ ਇਕਨੋਮੀ ਨੂੰ ਵਧਾ ਰਹੇ ਸੀਗੇ ਬਹੁਤ ਜ਼ਿਆਦਾ, ਉਹ ਹੁਣ ਨਾ ਆਉਣ ਕਰਕੇ ਜਿਹੜੇ ਬੰਦ ਹੋ ਗਏ ਆ, ਸਪੈਸ਼ਲੀ ਪੰਜਾਬ ਤੋਂ ਜਿਹੜੇ ਨਹੀਂ ਆ ਰਹੇ ਆ, ਤੇ ਇੰਟਰਨੈਸ਼ਨਲ ਸਟੂਡੈਂਟ ਦਾ ਘਾਟਾ ਹੋਣ ਕਰਕੇ ਆਲਰੇਡੀ ਨੁਕਸਾਨ ਹੋਣਾ ਸ਼ੁਰੂ ਹੋ ਗਿਆ ਆ। ਸੋ ਜਿਹਨਾਂ ਦੇ ਵਿੱਚ ਉਹ ਸਫ਼ਰ ਕਰਦੇ ਸੀ, ਉਹ ਬੱਸਾਂ ਨੂੰ ਘਾਟਾ ਪੈ ਗਿਆ, 26 ਮਿਲੀਅਨ ਡਾਲਰ ਦਾ ਘਾਟਾ ਪੈ ਗਿਆ। ਬਹੁਤ ਵੱਡਾ ਨੁਕਸਾਨ ਹੁੰਦਾ ਆ ਇੱਕ ਸਾਲ ਦੇ ਅੰਦਰ। ਤੇ ਇਮੀਗ੍ਰੈਂਟ ਜਿਹੜਾ ਵੀ ਨਵਾਂ ਆਉਂਦਾ, ਉਹ ਹੁਣ ਜਿਹੜੇ ਸਟੂਡੈਂਟ ਆ ਜਾਂ ਘਰ ਲੈਣੇ ਆ ਉਹਨਾਂ ਨੇ, ਰੈਂਟਲ ਮਾਰਕੀਟ ਡਾਊਨ ਆ ਗਈ ਹੈ ਰੀਅਲ ਸਟੇਟ ਦੀ, ਟੋਰਾਂਟੋ, ਕੈਨੇਡਾ ਦੀ ਸਾਰੇ ਪਾਸੇ ਦੇਖਿਆ ਜਾਵੇ ਤੇ। ਔਰ ਹੁਣ ਜਿਹੜਾ ਵੀ ਕੋਈ ਆਉਂਦਾ ਹੈ, ਉਹਨੇ ਖਾਣਾ ਵੀ ਖਾਣਾ ਆ, ਤੇ ਜਿਹੜੀ ਗਰੋਸਰੀ, ਰਾਸ਼ਨ ਪਾਣੀ ਵੀ ਖਾਣਾ ਆ ਉਹਨੇ, ਰਾਸ਼ਨ ਪਾਣੀ ਵਾਲੇ ਜਿਹੜੇ ਹੈਗੀ ਦੁਕਾਨਾਂ, ਉਹਨਾਂ ਦਾ ਬਿਜ਼ਨਸ ਵੀ ਘਟਣਾ ਆ। ਤੇ ਇਹ ਤਾਂ ਹੈਗੀ ਆ ਮੇਜਰ ਜਿਹੜਾ ਮਤਲਬ ਜਿਹੜਾ ਡਾਊਨਫਾਲ ਆਇਆ ਹੈਗਾ, ਰੀਅਲ ਸਟੇਟ ਮਾਰਕੀਟ ਡਾਊਨ ਆ ਗਈ ਹੈ, ਘਰਾਂ ਦੇ ਪ੍ਰਾਈਜ਼ਸ ਜਿਹੜੇ ਹੈਗੇ ਆ ਉਹਨਾਂ ਦੇ ਤੇ ਇੰਪੈਕਟ ਪਿਆ ਕਿ ਸਟੂਡੈਂਟ ਬੇਸਡ, ਸਟੂਡੈਂਟਸ ਤੋਂ ਕਿੰਨਾ ਫਾਇਦਾ ਹੋ ਰਿਹਾ ਸੀ ਕੈਨੇਡਾ ਦੀ ਸਰਕਾਰ ਨੂੰ। ਸਭ ਤੋਂ ਪਹਿਲਾਂ ਤਾਂ ਸਕੂਲਾਂ ਦੀਆਂ ਫੀਸਾਂ ਦੇ ਰਹੇ ਸੀਗੇ, ਕਾਲਜਾਂ ਦੀਆਂ ਫੀਸਾਂ, ਜਿੱਥੇ ਵੀ ਉਹ ਪੜ੍ਹਦੇ ਸੀਗੇ ਉਹਦੀਆਂ ਫੀਸਾਂ, ਫਿਰ ਉਹ ਕਿਰਾਏ 'ਤੇ ਰਹਿੰਦੇ ਸੀ, ਫਿਰ ਉਹ ਬੱਸਾਂ 'ਚ ਸਫ਼ਰ ਕਰਦੇ ਸੀਗੇ, ਫਿਰ ਉਹ ਖਾਂਦੇ ਸੀ, ਫਿਰ ਉਹ ਕੱਪੜੇ ਖਰੀਦਦੇ ਸੀ, ਉਹ ਫੋਨ ਖਰੀਦਦੇ ਸੀ, ਫਿਰ ਉਹ ਗੱਡੀਆਂ ਖਰੀਦਦੇ ਸੀਗੇ। ਇਹ ਸਾਰੇ ਦੇ ਸਾਰਾ ਇੱਕਦਮ ਹੋ ਗਿਆ ਬੰਦ। ਸੋ ਘਾਟਾ ਪੈ ਗਿਆ ਹੁਣ। ਹੁਣ ਸਾਰੇ ਜਿੰਨੇ ਵੀ ਇਹ ਸੀਗੇ, ਜਿੱਦਾਂ ਹੁਣ ਬਰੈਂਪਟਨ ਟਰਾਂਜ਼ਿਟ ਵਾਲਿਆਂ ਨੇ ਦੱਸਿਆ ਕਿ 2025 ਦੇ ਅੰਦਰ 26 ਮਿਲੀਅਨ ਡਾਲਰ ਦਾ ਘਾਟਾ ਪੈ ਗਿਆ ਉਹਨਾਂ ਨੂੰ। ਉਹ ਸਫ਼ਰ ਕਰਨ ਵਾਲੇ, ਬੱਸਾਂ 'ਚ ਸਫ਼ਰ ਕਰਨ ਵਾਲੇ ਘੱਟ ਗਏ। ਰਾਈਡਰਸ਼ਿਪ ਜਿਹੜੀ ਹੈ, ਕਹਿੰਦੇ ਜੀ 20% ਘੱਟ ਗਈ ਸਾਡੀ, ਉਹਦੇ ਨਾਲ ਸਾਨੂੰ ਘਾਟਾ ਪੈ ਗਿਆ ਇੱਕ ਸਾਲ ਦੇ ਅੰਦਰ। ਸੋ ਪਰ ਮੰਥ 2 ਮਿਲੀਅਨ ਡਾਲਰ ਦਾ ਘਾਟਾ ਪੈ ਰਿਹਾ ਆ ਬਰੈਂਪਟਨ ਟਰਾਂਜ਼ਿਟ ਵਾਲਿਆਂ ਨੂੰ। ਸੋ ਇਸੇ ਤਰੀਕੇ ਨਾਲ ਜਿਹੜੇ ਬੰਦੇ ਜਿਹੜੇ ਘਰਾਂ ਦੇ ਉੱਤੇ ਰੈਂਟ ਤੇ ਘਰ ਚੜ੍ਹਾਉਂਦੇ ਆ, ਰੈਂਟਲ ਮਾਰਕੀਟ ਜਿਹੜੀ ਆ ਉਹ ਵੀ ਡਾਊਨ ਆ ਗਈ। ਹੁਣ ਰੈਂਟ ਤੇ ਘਰ ਨਹੀਂ ਚੜ੍ਹਦੇ ਛੇਤੀ, ਹੁਣ ਪ੍ਰਾਈਸ ਘਟਾਉਣੇ ਪੈ ਰਹੇ ਹੈਗੇ ਆ। ਜਿਹੜੇ ਘਰ ਵਿਕਦੇ ਆ, ਘਰਾਂ ਦੀ ਸੇਲ ਹੈਗੀ ਆ, ਉਹ ਵੀ ਘਟ ਗਈ ਹੈਗੀ ਆ। ਸੋ ਹਰ ਚੀਜ਼ ਦੇ ਉੱਤੇ ਇੰਪੈਕਟ ਪਿਆ ਹੈਗਾ ਇਸ ਗੱਲ ਦਾ। ਜਿਹੜੇ ਬੰਦੇ ਆਉਂਦੇ ਆ, ਉਹ ਕਾਰਾਂ ਖਰੀਦਦੇ ਹੈਗੇ ਆ, ਕਾਰਾਂ ਦੀ ਮਾਰਕੀਟ ਦੇ ਉੱਤੇ ਵੀ ਅਸਰ ਪਿਆ ਉਹਦਾ। ਕਾਰਾਂ ਖਰੀਦਦੇ ਆ। ਔਰ ਤੁਸੀਂ ਇਹ ਦੇਖੋ ਵੀ ਇੱਕ ਇਮੀਗ੍ਰੈਂਟ ਜਦੋਂ ਵੀ ਜਿੰਨੇ ਇਮੀਗ੍ਰੈਂਟ ਜਿਹੜੇ ਆਉਂਦੇ ਆ, ਸਭ ਤੋਂ ਫਾਇਦਾ ਜਿਹੜਾ ਹੈਗਾ ਉਹ ਇੰਸ਼ੋਰੈਂਸ ਕੰਪਨੀਆਂ ਨੂੰ ਹੁੰਦਾ ਆ। ਗੱਡੀ ਖਰੀਦੂਗਾ, ਕਾਰ ਕੰਪਨੀ ਨੂੰ ਹੋਇਆ, ਉਹ ਗੱਡੀ ਦੀ ਇੰਸ਼ੋਰੈਂਸ ਕਰਾਊਗਾ, ਇੰਸ਼ੋਰੈਂਸ ਕੰਪਨੀ ਨੂੰ ਫਾਇਦਾ ਹੋਇਆ। ਠੀਕ ਹੈ, ਗੱਡੀ ਚਲਾਊਗਾ, ਪੈਟਰੋਲ ਪਵਾਊਗਾ, ਪੈਟਰੋਲ ਸਟੇਸ਼ਨ ਵਾਲੇ ਨੂੰ ਫਾਇਦਾ ਹੋਇਆ। ਸੋ ਜਿੰਨੇ ਵੀ ਜ਼ਿਆਦਾ ਨਵੇਂ ਬੰਦੇ ਆਉਂਦੇ ਆ, ਉਹਦੇ ਨਾਲ ਕੈਨੇਡਾ ਦੀ ਇਕੋਨਮੀ ਵੱਧਦੀ ਆ। ਤੁਸੀਂ ਦੇਖੋ ਵੀ ਇੱਕ ਨਵੇਂ ਬੰਦੇ ਨੇ ਇੱਕ ਨਵੀਂ ਜਗ੍ਹਾ ਜਾ ਕੇ ਜ਼ਿੰਦਗੀ ਸਟਾਰਟ ਕਰਨੀ ਹੈ, ਸੂਈ ਤੋਂ ਲੈ ਕੇ ਛੋਟੀ ਤੋਂ ਛੋਟੀ ਚੀਜ਼ ਜਿਹੜੀ ਹੈਗੀ ਆ, ਉਹਨੂੰ ਖਰੀਦਣੀ ਪੈਂਦੀ ਆ। ਔਰ ਉਹ ਖਰੀਦਦਾ ਹੈ ਤਾਂ ਉਹਦੇ ਬੇਸ ਦੇ ਉੱਤੇ ਫਾਇਦਾ ਹੁੰਦਾ ਹੈਗਾ, ਬਿਜ਼ਨੈਸਸ ਨੂੰ ਫਾਇਦਾ ਹੁੰਦਾ ਹੈਗਾ। ਉਹ ਚਾਹੇ ਫੀਸਾਂ ਹੋਣ, ਚਾਹੇ ਗੌਰਮੈਂਟ ਨੂੰ ਟੈਕਸ ਜਾਂਦਾ ਹੈਗਾ, ਠੀਕ ਹੈ। ਤੇ ਇਹ ਸਾਰਾ ਦਾ ਸਾਰਾ ਜਿਹੜਾ ਇਕੋਨਮੀ ਜਿਹੜੀ ਕੈਨੇਡਾ ਦੀ ਹੈਗੀ ਆ, ਉਹ ਇਮੀਗ੍ਰੈਂਟ ਬੇਸਡ ਹੈਗੀ ਹੈ। ਅੱਜ ਕੈਨੇਡਾ ਦੇ ਅੰਦਰ ਲੋਕ ਆਉਣਾ ਬੰਦ ਕਰ ਦੇਣ ਤੇ ਇਸ ਦੇਸ਼ ਦੀ ਇਕੋਨਮੀ ਜਿਹੜੀ ਹੈ ਥੱਲੇ ਡਿੱਗ ਜਾਣੀ ਹੈ, ਦੁਨੀਆ ਦੀ ਸਭ ਤੋਂ ਥੱਲੇ ਇਕੋਨਮੀ ਆ ਜਾਣੀ ਹੈ ਇਹ।